ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਜੋ ਬਸੰਤ ਪੰਚਮੀ ਦਾ ਤਿਹਾਰ ਚੱਲ ਰਿਹਾ ਉਸ ਨੂੰ ਮੱਧੇਂ ਨਜ਼ਰ ਰੱਖਦੇ ਹੋਏ ਅੱਜ ਸਵੇਰ ਤੋਂ ਹੀ ਮਾਨਯੋਗ ਡੀਐਸਪੀ ਸਾਹਿਬ ਬਾਗਾ ਪੁਰਾਣੀ ਦੀ ਰਹਿਨਮਾਈ ਹੇਠ ਵੱਖ-ਵੱਖ ਟੀਮਾਂ ਬਣਾ ਕੇ ਜੋ ਚਾਈਨਾ ਡੋਰ ਚੱਲ ਰਹੀ ਹੈ ਬਜ਼ਾਰਾਂ ਦੇ ਵਿੱਚ ਜਾਂ ਕੋਈ ਬੱਚੇ ਉਸ ਦੇ ਨਾਲ ਪਤੰਗ ੜਾਉਂਦੇ ਹਨ ਜਿਸ ਦੇ ਨਾਲ ਕੀ ਜੀਵਨ ਨੂੰ ਕਾਫੀ ਨੁਕਸਾਨ ਹੋ ਸਕਦਾ ਹੈ ਤੋਂ ਉਸ ਨੂੰ ਰੋਕਣ ਦੇ ਲਈ ਸੀ ਵੱਖ-ਵੱਖ ਟੀਮਾਂ ਬਣਾ ਜਾ ਹੋਈਆਂ ਸਨ ਸੋ ਸਾਨੂੰ ਉਸ ਵੇਲੇ ਪਾਰੀ ਜਿਹੜਾ ਹੰਗਾਰਾ ਮਿਲਿਆ ਜਦੋਂ ਸਾਡੇ ਐਸਸੀ ਸ਼ਖਦੇਵ ਸਿੰਘ ਦੀ ਟੀਮ ਨੇ ਇੱਕ ਸ਼ਖਸ ਜਿਹੜਾ ਕਿ ਦਿਨੇਸ਼ ਗੁਪਤਾ son of ਸ਼ੋਕਮਾਰ ਵਾਸੀ ਹੈਗਾ ਜਿਹੜਾ ਹਾਈਪੋਬਾਰਡ ਰੋਡ ਲੁਧਿਆਣਾ ਦਾ ਰਹਿਣ ਵਾਲਾ ਹੈ ਉਸਦੇ ਬੈਗ ਦੇ ਵਿੱਚੋਂ ਪੰਜ ਜਿਹੜੀਆਂ ਚੱਕੜੀਆਂ ਜਿਸ ਨੂੰ ਗੁੱਟੇ ਕਹਿ ਦਿੰਦੇ ਹਨ ਉਹ ਬਰਾਮਦ ਹੋਈਆਂ ਅਸੀਂ ਉਸ ਦੇ ਖਿਲਾਫ ਜਿਹੜਾ ਐਫਆਈਆਰ ਨੰਬਰ 16 223 ਪੀਐਨਐਸ ਅਧੇ 15 5 এনਵਾਇਰਨਮੈਂਟ ਪ੍ਰੋਟੈਕਸ਼ਨ ਐਕਟ ਜਿਹੜਾ 1986 ਉਹ ਦਰਜ ਅਸੀਂ ਰਜਿਸਟਰ ਕੀਤਾ ਗਿਆ ਕੇਸ ਅਤੇ ਉਸ ਤੋਂ ਬਾਅਦ ਅਸੀਂ ਇਹਦਾ ਕੱਲ ਨੂੰ ਪੁਲਿਸ ਰਿਮਾਂਡ ਲਵਾਵਾਂਗੇ ਪੁਲਿਸ ਰਿਮਾਂਡ ਤੋਂ ਬਾਅਦ ਹੋਰ ਕਲਾਸੇ ਹੋਣਗੇ ਕਿ ਕਿੱਥੋਂ ਇਹ ਲੈ ਕੇ ਆਉਂਦਾ ਸੀ ਇਹਦੇ ਕਿਸ ਕਿਸ ਥਾਵਾਂ ਤੇ ਇਹ ਜਿਹੜੀ ਚਾਈਨਾ ਡੋਰ ਅੱਗੇ ਵੇਚਦਾ ਸੀ ਤਾਂ ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਜੋ ਬਸੰਤ ਪੰਚਮੀ ਦਾ ਤਿਹਾਰ ਚੱਲ ਰਿਹਾ ਹੈ ਉਸ ਨੂੰ ਮੱਧੇ ਨਜ਼ਰ ਰੱਖਦੇ ਹੋਏ ਅੱਜ ਸਵੇਰ ਤੋਂ ਹੀ ਮਾਨਯੋਗ ਡੀਐਸਪੀ ਸਾਹਿਬ ਬਾਗਾ ਪ੍ਰਾਣਾਲੀ ਦੀ ਰਹਿਨਮਾਈ ਹੇਠ ਵੱਖ-ਵੱਖ ਟੀਮਾਂ ਬਣਾ ਕੇ ਜੋ ਚਾਈਨਾ ਡੋਰ ਚਲ ਰਹੀ ਹੈ ਬਜ਼ਾਰਾਂ ਦੇ ਵਿੱਚ ਜਾਂ ਕੋਈ ਬੱਚੇ ਉਸ ਦੇ ਨਾਲ ਪਤੰਗੜਾ ਉਡਾਉਂਦੇ ਹਨ ਜਿਸ ਦੇ ਨਾਲ ਕੀ ਜੀਵਨ ਨੂੰ ਕਾਫੀ ਨੁਕਸਾਨ ਹੋ ਸਕਦਾ ਹੈ ਤੋਂ ਉਸ ਨੂੰ ਰੋਕਣ ਦੇ ਲਈ ਸੀ ਵੱਖ-ਵੱਖ ਟੀਮਾਂ ਬਣਾਇਆ ਹੋਈਆਂ ਸਨ ਸੋ ਸਾਨੂੰ ਉਸ ਵੇਲੇ ਪਾਰੀ ਜਿਹੜਾ ਹੰਗਾਰਾ ਮਿਲਿਆ ਜਦੋਂ ਸਾਡੇ ਐਸ ਸੀ ਸੁਖਦੇਵ ਸਿੰਘ ਦੀ ਟੀਮ ਨੇ ਇੱਕ ਸ਼ਖਸ ਜਿਹੜਾ ਕਿ ਦਿਨੇਸ਼ ਗੁਪਤਾ ਸਨਫ ਸ਼ੋਕਮਾਰ ਵਾਸੀ ਹੈਗਾ ਜਿਹੜਾ ਹਾਈਪੋਬਾਡ ਰੋਡ ਲੁਧਿਆਣਾ ਦਾ ਰਹਿਣ ਵਾਲਾ ਉਸ ਦੇ ਬੈਗ ਦੇ ਵਿੱਚੋਂ ਪੰਜ ਜਿਹੜੀਆਂ ਚਰਖੜੀਆਂ ਜਿਸ ਨੂੰ ਗੁੱਟੇ ਕਹਿ ਦਿੰਦੇ ਹਨ ਉਹ ਬ੍ਰਾਮਦ ਹੋਈਆਂ ਅਸੀਂ ਉਸ ਦੇ ਖਿਲਾਫ ਜਿਹੜਾ ਐਫ ਆਈ ਆਰ ਨੰਬਰ 16 223 ਪੀ ਐਨ ਐਸ ਅਧੇ 15 5 এনवायरमेंट ਪ੍ਰੋਟੈਕਸ਼ਨ ਐਕਟ ਜਿਹੜਾ 1986 ਉਹ ਦਰਜ ਰਜਿਸਟਰ ਕੀਤਾ ਗਿਆ ਕੇਸ ਅਤੇ ਉਸ ਤੋਂ ਬਾਅਦ ਅਸੀਂ ਇਹਦਾ ਕੱਲ ਨੂੰ ਪੁਲਿਸ ਰਿਮਾਂਡ ਲਵਾਵਾਂਗੇ ਪੁਲਿਸ ਰਿਮਾਂਡ ਤੋਂ ਬਾਅਦ ਹੋਰ ਖਲਾਸੇ ਹੋਣਗੇ ਕਿ ਕਿੱਥੋਂ ਇਹ ਲੈ ਕੇ ਆਉਂਦਾ ਸੀ ਇੱਥੇ ਕਿਸ ਕਿਸ ਥਾਵਾਂ ਤੇ ਇਹ ਜਿਹੜੀ ਚੈਨਾ ਡੋਰ ਅੱਗੇ ਵੇਚਦਾ ਸੀ ਤਾਂ ਐਸ ਐਸ ਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਜੋ ਬਸੰਤ ਪੰਚਮੀ ਦਾ ਤਿਹਾੜ ਚੱਲ ਰਿਹਾ ਹੈ ਉਸ ਨੂੰ ਮੱਧ ਨਜ਼ਰ ਰੱਖਦੇ ਹੋਏ ਅੱਜ ਸਵੇਰ ਤੋਂ ਹੀ ਮਾਨਯੋਗ ਡੀਐਸਪੀ ਸਾਹਿਬ ਬਾਗਾ ਪ੍ਰਾਣਾ ਦੀ ਰਹਿਨਮਾਈ ਹੇਠ ਵੱਖ-ਵੱਖ ਟੀਮਾਂ ਬਣਾ ਕੇ ਜੋ ਚੈਨਾ ਡੋਰ ਚੱਲ ਰਹੀ ਹੈ ਬਜ਼ਾਰਾਂ ਦੇ ਵਿੱਚ ਜਾਂ ਕੋਈ ਬੱਚੇ ਉਸ ਦੇ ਨਾਲ ਪਤੰਗ ੜਾਉਂਦੇ ਹਨ ਜਿਸ ਦੇ ਨਾਲ ਕੀ ਜੀਵਨ ਨੂੰ ਕਾਫੀ ਨੁਕਸਾਨ ਹੋ ਸਕਦਾ ਹੈ ਤੋਂ ਉਸ ਨੂੰ ਰੋਕਣ ਦੇ ਲਈ ਸੀ ਵੱਖ-ਵੱਖ ਟੀਮਾਂ ਬਣਾ ਜਾ ਹੋਈਆਂ ਸਨ ਸੋ ਸਾਨੂੰ ਉਸ ਵੇਲੇ ਭਾਰੀ ਜਿਹੜਾ ਹੰਗਾਰਾ ਮਿਲਿਆ ਜਦੋਂ ਸਾਡੇ ਐਸਸੀ ਸ਼ਖਦੇਵ ਸਿੰਘ ਦੀ ਟੀਮ ਨੇ ਇੱਕ ਸ਼ਖਸ ਜਿਹੜਾ ਕਿ ਦਿਨੇਸ਼ ਗੁਪਤਾ son of ਸ਼ੋਕਮਾਰ ਵਾਸੀ ਹੈਗਾ ਜਿਹੜਾ ਹੈਪੋਵਾਰਡ ਰੋਡ ਲੁਧਿਆਣਾ ਦਾ ਰਹਿਣ ਵਾਲਾ ਉਸ ਦੇ ਬੈਗ ਦੇ ਵਿੱਚੋਂ ਪੰਜ ਜੜੀਆਂ ਚੱਕੜੀਆਂ ਜਿਸ ਨੂੰ ਗੁੱਟੇ ਕਹਿ ਦਿੰਦੇ ਹਨ ਉਹ ਬਰਾਮਦ ਹੋਈਆਂ ਅਸੀਂ ਉਸ ਦੇ ਖਿਲਾਫ ਜਿਹੜਾ ਐਫ ਆਈ ਆਰ ਨੰਬਰ 16 223 ਪੀ ਐਨ ਐਸ ਅਧੇ 15 5 এনवायरमेंट ਪ੍ਰੋਟੈਕਸ਼ਨ ਐਕਟ ਜਿਹੜਾ 1986 ਉਹ ਦਰਜ ਰਜਿਸਟਰ ਕੀਤਾ ਗਿਆ ਕੇਸ ਅਤੇ ਉਸ ਤੋਂ ਬਾਅਦ ਅਸੀਂ ਇਹਦਾ ਕੱਲ ਨੂੰ ਪੁਲਿਸ ਰਿਮਾਂਡ ਲਵਾਵਾਂਗੇ ਪੁਲਿਸ ਰਿਮਾਂਡ ਤੋਂ ਬਾਅਦ 4 ਕਲਾਸੇ ਹੋਣਗੇ ਕਿ ਕਿੱਥੋਂ ਇਹ ਲੈ ਕੇ ਆਉਂਦਾ ਸੀ ਇੱਥੇ ਕਿਸ ਕਿਸ ਥਾਵਾਂ ਤੇ ਇਹ ਜਿਹੜੀ ਚੈਨਾ ਡੋਰ ਅੱਗੇ ਵੇਚਦਾ ਸੀ